ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਾਹਦੀ ਦੁਕਾਨ ਸੀ, ਕੀ ਹੋਇਆ ਤੁਹਾਡੀ ਦੁਕਾਨ ਤੇ?
ਜੀ, ਇਹ ਮੇਰੇ ਬ੍ਰਦਰ ਨੇ ਵੱਡੇ ਨੇ ਜਿਊਲਰੀ ਸ਼ੋਪ ਦੀ ਦੁਕਾਨ ਸੀ ਅੱਡਾ ਦਾਲ ਨੰਗਲ ਵਿਖੇ, ਅਤੇ ਉਹ ਕੱਲ੍ਹ ਰਾਤ ਦੀ ਚੋਰੀ ਹੋ ਗਈ ਹੈ ਜੀ।
ਹਾਂਜੀ।
ਉਹਦੇ 'ਚ
ਕਿੰਨੀ ਕੁ ਚੋਰੀ ਹੋਈ ਹੈ?
ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਜੀ, ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ।
ਕਾਹਦੀ ਦੁਕਾਨ ਸੀ?
ਜੁਐਲਰ ਸ਼ੋਪ ਦੀ ਦੁਕਾਨ ਹੈ ਜੀ।
ਕਿਸ
ਇਹ ਕਿੰਨੇ ਵਜੇ ਵਾਰਦਾਤ ਹੈ?
ਵਾਰਦਾਤ ਜੀ ਸਵੇਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਗਏ ਨੇ ਅਤੇ ਸਵੇਰੇ ਜਦੋਂ 7:30 ਵਜੇ ਦੁਕਾਨ ਖੋਲ੍ਹਣ ਵਾਸਤੇ ਆਏ ਨੇ ਸ਼ੋਪ, ਇਹਨਾਂ ਆਣ ਕੇ ਦੇਖਿਆ ਕਿ ਜਿਹੜਾ ਸ਼ਟਰ ਜਿਹਾ ਟੁੱਟਾ ਹੋਇਆ ਸੀਗਾ ਅਤੇ ਸਮਾਨ ਸਾਰਾ ਖਿਲਰਿਆ ਪਿਆ ਸੀਗਾ। ਜਦੋਂ ਉਹਨੇ ਅੰਦਰੋਂ ਐਂਟਰੀ ਕਰ ਵੇਖਿਆ ਵਾ ਅਤੇ ਜਿਹੜਾ ਤਿਜੋਰੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ 'ਚੋਂ ਸਾਰਾ ਸਮਾਨ ਜਿਹੜਾ ਜਿੰਨਾ ਜਿਊਲਰੀ ਦਾ ਸਮਾਨ ਸੀ, ਸਾਡੀ ਨਕਦੀ ਸੀ, ਬਾਕੀ ਚਾਂਦੀ ਦੇ ਵਿੱਚ ਗਹਿਣੇ ਸੀਗੇ ਕਾਫੀ ਸਾਡੀ ਭਾਰੀ ਮਾਤਰਾ 'ਚ, ਉਹ ਸਾਰਾ ਸਮਾਨ ਜਿਹੜਾ ਸੀਗਾ ਚੋਰ ਆਪਣੇ ਨਾਲ ਲਿਜਾ ਗਏ ਸੀਗੇ ਜੀ। ਔਰ ਜਾਂਦੇ ਸਾਡੇ CCTV ਕੈਮਰੇ ਵੀ ਅੰਦਰ ਲੱਗੇ ਸੀਗੇ, ਉਹਦਾ DVR ਵੀ ਨਾਲ ਲੈ ਗਏ।
ਸਭ ਪੁਲਿਸ ਸ਼ਿਕਾਇਤ ਕੀਤੀ ਹੈ?
ਹਾਂਜੀ।
ਸ਼ਿਕਾਇਤ ਕੀਤੀ ਹੈ?
ਹਾਂਜੀ, ਪੁਲਿਸ ਸ਼ਿਕਾਇਤ ਕੀਤੀ ਹੈ ਜੀ, ਪੁਲਿਸ ਪਰਚਾ ਦਰਜ ਕਰਵਾ ਦਿੱਤਾ ਗਿਆ ਜੀ।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਜੀ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਅਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਨੂੰ ਸ਼ੱਕ ਹੈ ਕਿਸੇ ਤੇ ਕੋਈ ਰੰਜਿਸ਼ ਹੈ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਸ਼ੱਕ ਰੰਜਿਸ਼ ਵਾਲੀ ਤਾਂ ਕੋਈ ਗੱਲ ਨਹੀਂ ਜੀ। ਵੇਖੋ, ਇਹ ਚੋਰਾਂ ਦਾ ਕੋਈ ਦੀਨ ਮਜ਼ਹਬ ਤੁਹਾਨੂੰ ਪਤਾ ਹੁੰਦਾ ਨਹੀਂ ਗਾ ਜੀ।
ਸਾਰੀ ਜਿਊਲਰੀ ਗਈ ਕਿ ਕੈਸ਼ ਵੀ ਸੀ ਕੁਛ ਹੈਗਾ?
ਨਹੀਂ ਸਰ, ਇਹ ਤਕਰੀਬਨ 5 ਕੁ ਲੱਖ ਦਾ ਕੈਸ਼ ਸੀਗਾ ਇਹਨਾਂ ਕੋਲ, ਕੁਛ ਥੋੜ੍ਹਾ ਜਿਹੀ ਆਪਣਾ ਗਾਹਕ ਦੇ ਦੇਣ ਵਾਸਤੇ ਆਏ ਪੈਸੇ ਆਏ ਸੀ ਤਾਂ ਲੇਟ ਇਹਨਾਂ ਜਮ੍ਹਾਂ ਨਹੀਂ ਕਰਵਾਏ ਪਏ, ਉਹ ਕੈਸ਼ ਸੀਗਾ ਅਤੇ ਕੁਛ ਇਹਨਾਂ ਦਾ ਸੋਨਾ ਸੀਗਾ 173 ਗ੍ਰਾਮ ਦੇ ਲਾਗੇ ਸਾਡਾ ਜਿਊਲਰੀ ਸੀ, ਉਹ ਚੋਰੀ ਹੋਈ ਆ। ਤਕਰੀਬਨ 15-16 ਕਿੱਲੋ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ।
ਲਗਭਗ ਕਿੰਨਾ ਕੁ ਬਣਦਾ ਜੀ?
ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨੁਕਸਾਨ ਹੋਇਆ ਜੀ। ਔਰ ਸਾਡੇ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਡਰ ਦੇ ਨਾਲ ਹੀ ਸਮਾਨ ਜਿਹੜਾ ਅੰਦਰ ਰੱਖ ਜਾਂਦੇ ਸੀਗੇ। ਇਸੇ ਕਾਰਨ ਜਿਹੜਾ ਹਾਦਸਾ ਉਹਨਾਂ ਕਿਤੇ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ?
ਇਹ ਤਕਰੀਬਨ ਜੀ 7 ਵਜੇ ਦੀ ਅਸੀਂ ਦੁਕਾਨ ਬੰਦ ਕਰ, ਘਟਨਾ ਦਾ ਸਾਨੂੰ ਪਤਾ ਨਹੀਂ ਵੀ ਕਿੰਨੇ ਵਜੇ ਹੋਈ ਆ, ਕਿਉਂਕਿ DVR ਉਹ ਨਾਲ ਲੈ ਕੇ ਜਾਂ ਆਪਾਂ ਚੈੱਕ ਕਰਦੇ ਕੈਮਰੇ ਨਹੀਂ ਸਰ, ਕੈਮਰੇ ਚੈੱਕ ਪੁਲਿਸ ਜਿਹੜੀ ਖੰਗਾਲ ਰਹੀ ਹੈ ਜੀ, ਜੇ ਕੋਈ ਜੇ ਪਤਾ ਲੱਗੇਗਾ ਤਾਂ ਉਹ ਆਪਾਂ ਫਿਰ ਉਸ ਹਿਸਾਬ ਨਾਲ ਕਰਾਂਗੇ ਕਾਰਵਾਈ।
ਬਾਹਰ ਕੋਈ ਕੈਮਰੇ ਲੱਗੇ ਹੋਣ ਜਾਂ ਕੋਈ
ਹਾਂਜੀ।
ਠੀਕ ਹੈ।
ਇਹ ਆਪਣੇ ਨਾ ਮੇਰਾ ਨਾਮ ਹੈਗਾ ASI Narendra Singh ਅਤੇ ਨੰਬਰ ਹੈਗਾ 3411 ਬਟਾਲਾ। ਅਤੇ ਅਸੀਂ ਕਿਲ੍ਹਾ ਲਾਲ ਸਿੰਘ ਥਾਣੇ ਲੱਗੇ ਅਤੇ ਆਪਣੇ ਮੁਨਸ਼ੀ ਕੁਲਦੀਪ ਸਿੰਘ ਰਾਤ ਵਾਲੇ ਨੂੰ ਫੋਨ ਆਇਆ ਇੱਕ ਵੀ ਆਪਣੇ ਦਾਲ ਨੰਗਲ ਇਹ ਆਪਣੇ ਹੈਗਾ ਨਾਮ ਇਹਦਾ ਜਗਦੀਪ ਸਿੰਘ ਸਨ of Mahinder Singh, ਆਪਣੇ ਜਿਊਲਰ ਦੀ ਦੁਕਾਨ ਹੈ ਉਹਨਾਂ ਦੀ ਅਤੇ ਉੱਥੇ ਕੋਈ ਚੋਰੀ ਹੋ ਗਈ ਆ। ਉੱਥੇ ਮੌਕੇ 'ਤੇ ਗਏ, ਮੌਕਾ ਵੇਖ ਕੇ ਆਏ ਹਾਂ ਅਤੇ ਜੋ ਆਪਣੇ ਕਾਰਵਾਈ ਬਣਦੀ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਕਿੰਨਾ ਕੁ ਸੋਨਾ ਇਹਨਾਂ ਨੇ ਦੱਸਿਆ ਕੁਛ, ਕਿੰਨੇ ਕੁ ਚੋਰੀ ਹੋਈ ਹੈ ਲਗਭਗ?
ਹੁਣ ਇਹਨਾਂ ਦੇ ਆਪਣੇ ਕਿਤੇ ਤੇ ਆਪਣੀ 30 ਕੁ ਲੱਖ ਦੇ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਅਤੇ ਅਲੱਗ ਅਲੱਗ ਚੀਜ਼ਾਂ ਨੇ ਦੱਸੀਆਂ ਨੇ, ਕੋਈ ਮੁੰਦਰੀਆਂ ਵੱਖਰੀਆਂ, ਚਾਂਦੀ ਵੱਖਰੀ। ਹਾਂਜੀ।
ਕੀ ਕਾਰਵਾਈ ਕਰਦੇ ਪਏ?
ਹਾਂਜੀ, ਉਹ ਆਪਣੇ ਮੁਕੱਦਮਾ ਦਰਜ ਕਰਕੇ ਅਤੇ ਜਲਦੀ ਜਲਦੀ ਆਪਣੇ ਜਿਹੜੀ ਕਾਰਵਾਈ ਕਰਕੇ ਅਤੇ ਜੋ ਆਪਣੇ ਬੰਦੇ ਨੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ।
ਕੀ ਕਾਰਵਾਈ ਹੋਈ?